ਤਾਂ ਇਸ ਟਾਈਮ ਅਸੀਂ Fazilka ਦੇ ਪਿੰਡਾਂ ਵਿੱਚ ਆਏ ਜਿੱਥੇ ਹੜ੍ਹ ਆਏ ਨੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ। ਇਸ ਟਾਈਮ ਅਸੀਂ ਕਿਸ਼ਤੀ ਵਿੱਚ ਬੈਠੇ ਹਾਂ, ਉਹਨਾਂ ਏਰੀਆ ਵਿੱਚ ਜਾ ਰਹੇ ਹਾਂ ਜਿੱਥੇ ਕਿ ਰੈਸਕਿਊ ਕਰਕੇ ਲੋਕਾਂ ਨੂੰ ਬਾਹਰ ਵੀ ਕੱਢਿਆ ਗਿਆ, ਉਹਨਾਂ ਤੱਕ ਰਾਸ਼ਨ ਵੀ ਪਹੁੰਚਾਇਆ ਜਾ ਰਿਹਾ। ਐਨਡੀਆਰਐਫ ਦੀ ਟੀਮਾਂ ਜਿਹੜੀਆਂ ਲਗਾਤਾਰ ਲੱਗੀਆਂ ਹੋਈਆਂ ਨੇ, ਪਾਣੀ ਕਾਫੀ ਜ਼ਿਆਦਾ ਆਇਆ ਹੋਇਆ। ਸਾਡੇ ਨਾਲ ਲੋਕ ਵੀ ਨੇ। ਭਾਜੀ, ਮੈਂ ਤੁਹਾਡਾ ਸ਼ਹੀਦ ਸਿੰਘ ਜੀ। ਜੀ, ਕਿੰਨੇ ਦਿਨ ਹੋ ਗਏ ਇੱਥੇ ਤੁਹਾਡੇ ਇੱਥੇ ਪਾਣੀ ਆਏ?
ਲਗਭਗ ਪਹਿਲਾਂ ਸੇਮ ਨਾਲ ਤੋਂ ਚੱਲਿਆ ਸੀ 7-8 ਦਿਨ, ਉਸ ਤੋਂ ਬਾਅਦ ਸਤਲੁਜ ਦਾ ਪਾਣੀ ਆ ਗਿਆ।
ਕਿੰਨੇ ਕੁ ਪਿੰਡ ਆ ਜਿਹੜਾ ਕਾਵਾਂ ਵਾਲੀ ਪੁਲ ਤੋਂ ਅੱਗੇ ਦੀ ਗੱਲ?
ਇਹ 15 ਤੋਂ 20 ਪਿੰਡ ਹੈਗੇ ਜੀ। ਇਹ ਹਰ ਵਾਰੀ ਜਦੋਂ ਵੀ ਹੜ੍ਹ ਆਉਂਦੇ ਆ, ਬੜਾ ਹੀ ਸਾਹਮਣਾ ਕਰਨਾ ਪੈਂਦਾ ਜੀ। ਜੇਕਰ ਸਰਕਾਰ ਧਿਆਨ ਦੇਵੇ ਤਾਂ ਤਾਰਾਂ ਦੇ ਬੰਨ ਪੈ ਸਕਦਾ ਹੈ ਤੇ ਫਿਰ ਹੱਲ ਹੋ ਸਕਦਾ, ਹੋਰ ਕੋਈ ਹੱਲ ਨਹੀਂ ਹੈਗਾ ਜੀ।
ਬੋਲਦਾ ਮੇਰੇ ਨਾਲ।
ਆ ਜਾਣੀ ਕਿ ਸਾਰਾ ਦਰਿਆ ਦਾ ਹੀ ਪਾਣੀ ਆਇਆ ਹੋਇਆ।
ਹਾਂਜੀ, ਇਹ ਸੇਮ ਨਾਲੀ ਵਿੱਚ ਰਲਦੀ ਆ ਤੇ ਐਕਸਟਰਾ ਜਿਹੜਾ ਪਾਣੀ ਪਾਕਿਸਤਾਨ ਵੱਲੋਂ ਆਉਂਦਾ ਹੈ, ਸਿੱਧਾ ਇਹਦੇ ਚ ਰਲ ਕੇ ਫਿਰ ਪਾਣੀ ਵਿੱਚ ਕਾਫੀ ਜ਼ਿਆਦਾ ਵੱਡੀ ਮਾਤਰਾ ਚ ਵੱਧ ਜਾਂਦਾ।
ਤਾਂ ਅੰਦਰ ਗੱਲ ਕਰੀਏ, ਕਿੰਨੇ ਕੁ ਲੋਕ ਆ ਜਿਹੜੇ ਇੱਥੇ ਅੰਦਰ ਘਰਾਂ 'ਚ ਬੈਠੇ ਹੋਏ ਆ?
ਤਕਰੀਬਨ ਅੱਧੇ ਅੱਧੇ ਤੇ ਲੋਕ ਚਲੇ ਗਏ ਪਿੰਡ ਤੋਂ ਬਾਹਰ, ਛੋਟੇ ਬੱਚੇ ਖਾਸ ਕਰਕੇ, ਬਾਕੀ ਵੱਡੇ ਤਾਂ ਘਰ ਵਾਸਤੇ ਹੈਗੇ ਆ ਜੀ, ਬਾਹਰ।
ਤੇ ਪਸ਼ੂ ਵਗੈਰਾ ਇੱਥੇ?
ਪਸ਼ੂ ਵੀ ਅੱਧੇ ਚਲੇ ਗਏ ਜੀ, ਅੱਧੇ ਰਹਿੰਦੇ ਆ ਜੀ ਪਿੰਡ। ਜਿਨ੍ਹਾਂ ਦੀ ਉੱਚੀ ਜਗ੍ਹਾ ਉਹਨਾਂ ਰੱਖੇ ਹੋਏ ਆ, ਬਾਕੀ ਸਾਰੇ ਬਾਹਰ ਚਲੇ ਗਏ।
ਤੇ ਹੁਣ ਗੱਲ ਕਰੀਏ, ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈ?
ਉੱਤੇ ਜੀ ਹਰ ਚੀਜ਼ ਦੀ ਲੋੜ ਹੈ ਜੀ। ਹੁਣ ਪਾਸੇ ਭੁੱਖੇ ਮਰ ਰਹੇ ਨੇ ਜਿਹੜੇ ਉੱਥੇ ਰਹਿਣ ਵਾਲੇ ਆ, ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ, ਖਾਣੇ ਦਾ ਕੁਛ ਬੰਦ ਹੋ ਰਿਹਾ, ਰਾਸ਼ਨ ਵਗੈਰਾ ਕੁਛ ਨਹੀਂ ਮਿਲ ਰਿਹਾ ਜੀ। ਦੂਜੇ ਨੰਬਰ ਬਾਰਿਸ਼ ਵੀ ਹੋ ਰਹੀ ਹੈ ਜੀ, ਤੇ ਉਹਦੇ ਕਰਕੇ ਸਰਕਾਰ ਵੱਲੋਂ ਜਿਹੜਾ ਸਮਾਨ ਉੱਪਰ ਰੱਖਿਆ ਛੱਤ ਦੇ ਉੱਤੇ ਖਰਾਬ ਹੋ ਗਿਆ।
ਤੇ ਨੁਮਾਇੰਦੇ ਪਹੁੰਚੇ ਕੋਈ ਹਾਲ ਚਾਲ ਪੁੱਛਣ ਕਿ ਨਹੀਂ?
ਆਉਂਦੇ ਆ ਜੀ, ਫਿਰ ਫੋਟੋ ਕਰਾ ਕੇ ਚਲੇ ਜਾਂਦੇ ਆ ਜੀ, ਗੱਲ ਨਹੀਂ ਸੁਣਦੇ ਕਿਸੇ ਦੀ, ਨਾ ਗੱਲ ਕਰਨ ਦਿੰਦੇ। ਜਿਹੜੇ ਗਾਰਡ ਹੁੰਦੇ ਆ, ਉਹ ਗੱਲ ਕਰਕੇ ਦਿੰਦੇ, ਉਹ ਨੇੜੇ ਲੱਗਦੇ ਨਹੀਂ।
ਪਿਛਲੀ ਵਾਰ ਨਾਲੋਂ ਜ਼ਿਆਦਾ ਸੀ ਕਿ ਇਸ ਵਾਰ ਜਿਹੜਾ ਜ਼ਿਆਦਾ ਪਾਣੀ?
ਇਸ ਵਾਰ ਜ਼ਿਆਦਾ ਜੀ ਪਾਣੀ, ਕਾਫੀ ਜ਼ਿਆਦਾ। ਇਹ ਸਰਕਾਰ ਨੂੰ ਪਤਾ ਹੋਣਾ ਚਾਹੀਦਾ, ਜੋ ਉੱਪਰ ਡੈਮਾਂ ਬਣਾ ਰੱਖੀਆਂ ਨੇ, ਉਹਨਾਂ ਦਾ ਪਾਣੀ ਪਹਿਲਾਂ ਕਢਾਇਆ ਜਾਵੇ ਤੇ ਫਿਰ ਕੋਈ ਹੱਲ ਹੋ ਸਕਦਾ ਨਹੀਂ, ਲੇਕਿਨ ਉਹ ਜਦੋਂ ਓਵਰ ਹੋ ਜਾਂਦੀ ਨੇ, ਉਹਦਾ ਹੀ ਕਰਦਾ।
ਹਾਂਜੀ ਭਾਈ, ਤੁਹਾਡਾ ਕੀ ਨਾਮ? ਸੁੱਖਾ ਸਿੰਘ ਜੀ। ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਜਿਹੜਾ ਤੰਗੀ ਆ ਰਹੀ ਹੈ?
ਸਰ ਜੀ, ਹੋ ਗਏ 25 ਦਿਨ, ਬਹੁਤ ਜ਼ਿਆਦਾ।
ਅੱਛਾ। ਤੇ ਰਾਸ਼ਨ ਪਾਣੀ ਪਹੁੰਚ ਰਿਹਾ ਵੀ ਕੋਈ ਸਰਕਾਰ ਦਾਅਵਾ ਕਰਦੀ ਹੈ?
ਸਰਕਾਰ ਇੱਕ ਵਾਰੀ ਰਾਸ਼ਨ ਪਹੁੰਚਿਆ ਹੈ, ਉਸ ਤੋਂ ਬਾਅਦ ਰਾਸ਼ਨ ਨਹੀਂ ਪਹੁੰਚਿਆ।
ਤੇ ਹੁਣ ਅੱਜ ਤੁਸੀਂ ਫਿਰ ਕੀ ਕਰਨਾ ਇਸ ਪਾਣੀ?
ਮੈਂ ਦਵਾਈ ਲੈ ਕੇ ਆਇਆ, ਵਾਪਸ।
ਪਰਿਵਾਰ ਅੰਦਰ ਹੀ ਬੈਠਾ ਸੀ ਪੱਕੇ ਤੇ?
ਕੀ ਕੁਛ ਹੈਗਾ ਪਰਿਵਾਰ, ਕੁਛ ਮੇਰੇ ਨਾਲ ਹੈ।
ਕਿੰਨਾ ਕੁ ਪਾਣੀ ਘਰ ਦੇ ਵਿੱਚ ਉੱਥੇ ਤੁਹਾਡੇ ਭਰੇ ਹੋਏ?
ਬਹੁਤ ਪਾਣੀ ਹੈ ਜੀ, ਬਹੁਤ ਜ਼ਿਆਦਾ। ਸਾਰੇ ਉਹ ਅਸੀਂ ਨੱਪ ਕੇ ਰੱਖਿਆ, ਇੱਕ ਬੰਦਾ ਚਾੜ੍ਹ ਕੇ ਰੱਖਿਆ ਹੈ, ਜਿਹਦੇ ਨਾਲ ਬਾਹਰ ਬਚਤ ਹੈ, ਮਾੜਾ ਮੋਟਾ ਥਾਂ ਸੁੱਕਾ ਹੈ।
ਤੇ ਤੁਸੀਂ ਕਿਉਂ ਹਜੇ ਵੀ ਉੱਥੇ ਪਾਣੀ 'ਚ ਰਹਿ ਰਹੇ ਹੋ ਰਿਸਕ ਲੈ ਕੇ?
ਦਾਣੇ ਤੋਂ ਅੱਗੇ ਨਾਲ ਗਿਆ ਸਾਰਾ ਸਮਾਨ।
ਪਾਣਾ ਫਿਰ ਬੰਦੇ ਪਰ ਸਾਰੇ ਅੰਦਰ ਵੀ ਹੁੰਦੀ ਔਖਾ ਹੈ।
ਸੋ ਕਾਫੀ ਲੋਕਾਂ ਨੂੰ ਔਖਾ ਹੈਗਾ। ਤੁਹਾਨੂੰ ਅੱਗੇ ਦੀਆਂ ਵੀ ਤਸਵੀਰਾਂ ਦਿਖਾਉਣੇ, ਇੱਕ ਵਾਰੀ ਆਪਾਂ ਗੱਲ ਕੀਤੀ ਆ ਤੇ ਲਗਾਤਾਰ ਫੌਜ ਵੀ ਲੱਗੀ ਹੋਈ ਆ ਤੇ ਐਨਡੀਆਰਐਫ ਟੀਮ ਵੀ ਲੱਗੀ ਹੋਈ ਆ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਰ ਇੱਕ ਚੀਜ਼ ਪ੍ਰਸ਼ਾਸਨ ਵੱਲੋਂ ਵੀ ਦਵਾਈਆਂ ਪਹੁੰਚਾਈਆਂ ਜਾ ਰਹੀਆਂ ਤੇ ਕੁਝ ਸਮਾਜ ਸੇਵੀ ਲੋਕ ਨੇ, ਉਹ ਵੀ ਸਮਾਨ ਪਹੁੰਚਾਉਂਦੇ ਆ। ਅੱਗੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ ਆ। ਅਸੀਂ ਇਸ ਵਕਤ ਪਿੰਡ ਦੇ ਵਿੱਚ ਖੜੇ ਆ ਜਿੱਥੇ ਪਾਣੀ ਹੋਇਆ, ਸਾਡੇ ਨਾਲ ਲੋਕ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਜੀ, ਕਿਹੜਾ ਪਿੰਡ ਹੈ ਜਿਹੜਾ Fazilka ਜ਼ਿਲ੍ਹੇ ਦਾ ਜਿੱਥੇ ਪਾਣੀ?
ਦੋਨਾ ਨਾਨਕਾ ਜੀ।
ਕਿੰਨੀ ਕੁ ਸਮੱਸਿਆ ਤੁਹਾਨੂੰ ਇੱਥੇ ਹੁਣ ਇਸ ਟਾਈਮ ਪਾਣੀ ਦੇ?
ਸਮੱਸਿਆ ਜੀ ਲਗਭਗ 20 ਦਿਨ ਹੋ ਗਏ ਪਾਣੀ ਇੱਥੇ ਕਾਫੀ ਚੜਾਅ ਪਾਣੀ ਦਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਬਾਰਡਰ ਪਾਰ ਨਾਲ ਨਾਲ ਬੰਨ ਬਣ ਜਾਵੇ ਤਾਰਾਂ ਦੇ ਨਾਲ ਨਾਲ, ਤੇ ਜਾਣੀ ਕਿ ਵੀ ਸਾਨੂੰ ਆਹ ਪਾਣੀ ਦੀ ਛੱਡ ਤੇ ਬਸ ਸਾਨੂੰ ਰਾਸ਼ਨ ਲੈਣ ਦੀ ਲੋੜ ਨਾ ਪਵੇ। ਲਗਭਗ ਅੱਜ 10 ਦਿਨ ਹੋ ਗਏ, ਕੋਈ ਮੱਝਾਂ ਪਿੰਡ ਦੀਆਂ ਮੰਨ ਲਓ ਲੁੜ੍ਹ ਗਈਆਂ ਅੱਗੇ ਦੂਸਰੀ ਸਾਈਡ, ਪਾਕਿਸਤਾਨ ਸਾਈਡ। ਕੋਈ ਬੰਦੇ ਚਾਰ ਪੰਜ ਬਿਮਾਰ ਹੋ ਗਏ, ਉਹ ਐਡਮਿਟ ਹੈਗੇ ਨੇ ਸਰਕਾਰੀ ਹਸਪੀਟਲ, ਆਰਮੀ ਵਾਲੇ ਲੈ ਗਏ ਨੇ। ਜਾਣੀ ਕਿ ਸਰਕਾਰ ਤੋਂ ਸਾਨੂੰ ਇਹ ਲੋੜ ਨਾ ਪਵੇ ਕੋਈ ਸ਼ੈ ਦੇਣ, ਬਾਕੀ ਸੰਸਥਾ ਵਾਲੇ ਵਾਧੂ ਸੇਵਾ ਕਰ ਰਹੇ ਨੇ। ਤੇ ਇਸ ਟਾਈਮ ਸਾਨੂੰ ਇਹ ਮੰਨ ਲੈ ਜ਼ਿਆਦਾ ਜ਼ਰੂਰਤ ਹੈਗੀ, ਜਿਵੇਂ ਮੰਨ ਲੈ ਕੋਠਿਆਂ ਤੇ ਲੋਕਾਂ ਨੇ ਛੱਤਾਂ ਤੇ ਕਣਕ ਕੱਢੀ ਹੈ, ਤਰਪਾਲਾਂ ਦੀ ਲੋੜ ਹੈਗੀ ਏ। ਉਸ ਤੋਂ ਬਾਅਦ ਗੱਲ ਹੈਗੀ ਵੀ ਭਗਵੰਤ ਮਾਨ ਅੱਗੇ ਬੜੇ ਲਾਰੇ ਲਾਉਂਦਾ, ਜਿਵੇਂ ਆਂਦਾ ਵੀ ਕੁੱਕੜੀ ਦੇ ਦੇਵਾਂ ਦਾ, ਮੁਰਗੀ ਦੇ ਦੇਵਾਂ ਦਾ, ਬੱਕਰੀ ਲੋੜ ਦੇਵਾਂ ਤੇ ਦੇਵਾਂ ਦਾ, ਬੱਕਰੀਆਂ ਦੇ ਛੱਡ ਤੇ ਬੰਦੇ ਨੂੰ ਕੁਝ ਨਹੀਂ ਮਿਲਣਾ।
ਤੇ ਉਹਦਾ ਹੈਲੀਕਾਪਟਰ ਨਹੀਂ ਇੱਧਰ ਆਇਆ ਫਿਰ?
ਹੈਲੀਕਾਪਟਰ ਕਿੱਥੇ, ਉਹ ਲੰਘ ਜਾਂਦਾ, ਗੱਲਾਂ ਕਰ ਤੇ ਪਿਆ ਲੰਘ ਜਾਂਦਾ।
ਇਹ ਤੁਹਾਡੇ ਕਹਿਣਾ?
ਮੇਰਾ ਨਾਮ ਬਲਵੰਤ ਸਿੰਘ।
ਕੀ ਕਹਿਣਾ ਜਿਹੜਾ ਇਹ ਕਿੰਨੀ ਹਰ ਸਾਲ ਹੀ ਸਮੱਸਿਆ ਆਉਂਦੀ ਹੈ?
ਹਾਂ, ਜਿਹੜਾ ਤੂੰ ਕਹਿੰਦਾ ਹੈਲੀਕਾਪਟਰ ਆਇਆ, ਹੈਲੀਕਾਪਟਰ ਆਇਆ, ਉਹਦਾ ਪਾਣੀ ਘੱਟ ਸੀ, ਜਾਂ ਉਹ ਮੁੜਿਆ ਪਾਣੀ ਵੱਧ ਹੋ ਗਿਆ।
ਅੱਛਾ, ਉਹਦੇ ਬਾਅਦ ਪਾਣੀ ਵੱਧ ਗਿਆ।
ਹਾਂ, ਬਹੁਤ ਜ਼ਿਆਦਾ ਹੋ ਗਿਆ।
ਉਹਨਾਂ ਦੇ ਸਰ ਫਲੋੜ ਨੇ।
ਤੇ ਹੋਰ ਕਿੰਨਾ ਕੁ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਇੱਥੇ ਹੁਣ?
ਕਾਫੀ ਸਾਰੀਆਂ ਫਸਲਾਂ, ਘਰਾਂ 'ਚ ਪਾਣੀ ਵੜਿਆ ਹੈ। ਹਾਂ।
ਤੇ ਹੁਣ ਘਰਾਂ ਛੱਤਾਂ ਤੇ ਰਹਿ ਰਹੇ ਆ ਫਿਰ?
ਹਾਂ, ਸਮਾਨ ਉੱਤੇ ਪਿਆ।
ਜਿਵੇਂ ਹੁਣ ਬਾਰਿਸ਼ ਦਾ ਮਾਹੌਲ ਹੈਗਾ
ਸੱਪ ਵੀ ਆਉਂਦੇ ਨੇ ਕਾਲੇ।
ਫੇਰ ਅੰਦਰ ਆ ਜਾਏਗਾ ਪਾਣੀ, ਇੰਨੇ ਅੰਦਰ ਗਏ, ਮੰਜੇ ਉੱਚੇ ਕੀਤੇ ਹੋਏ ਨੇ, ਮੰਜੇ ਉੱਤੇ ਕੀਤੇ ਹੋਏ ਨੇ।
ਉਹਨਾਂ ਦੇ ਫਲੋੜ ਨੇ ਸਰਕਾਰਾਂ ਦੇ, ਸਰਕਾਰ ਕੁਛ ਨਹੀਂ ਕਰਨ ਜੋਗੇ ਬਾਰਡਰ ਪੱਟੀ ਵਾਸਤੇ ਜੀ। ਸਾਡੀ ਤਾਂ ਇਹ ਆਵਾਜ਼ ਹੈ, ਨਾ ਸਾਡੀ ਸੈਂਟਰ ਸੁਣ ਰਹੀ, ਨਾ ਪੰਜਾਬ ਸਰਕਾਰ ਸੁਣ ਰਹੀ। ਸਾਡੇ ਵਾਸਤੇ ਮੁੱਖ ਮੰਤਰੀ ਉਹ ਹੋਣਾ ਚਾਹੀਦਾ ਜੋ ਗਰੀਬ ਪਰਿਵਾਰ ਵਿੱਚੋਂ ਉੱਠ ਕੇ ਹੋਣਾ ਚਾਹੀਦਾ ਹੈ। ਕੋਈ ਹੋਰ ਤਗੜਾ ਜਾਂ ਕੋਈ ਸਮਾਊ ਨਹੀਂ ਹੋਣਾ ਚਾਹੀਦਾ ਜੀ। ਹਾਂਜੀ।
ਸੋ ਲਗਾਤਾਰ ਜਿੱਥੇ ਇਹਨਾਂ ਵਿੱਚ ਨਾਰਾਜ਼ਗੀ ਵੀ ਹੈ, ਕਿਉਂਕਿ ਕਾਫੀ ਦਿਨਾਂ ਤੋਂ ਪਾਣੀ ਇੱਥੇ ਆਇਆ ਹੋਇਆ ਤੇ ਸਰਕਾਰਾਂ ਦੇ ਪ੍ਰਤੀ ਨਾਰਾਜ਼ਗੀ ਹੈ, ਤੇ ਦੂਜੇ ਪਾਸੇ ਗੱਲ ਕਰਕੇ ਕਿ ਇੱਥੇ ਜਿਹੜੇ ਜਾਨਵਰ ਰਾਤ ਨੂੰ ਸੱਪ ਵਗੈਰਾ ਵੀ ਆ ਜਾਂਦੇ ਆ। ਹਾਲਾਂਕਿ ਟੀਮਾਂ ਲੱਗੀਆਂ ਹੋਈਆਂ ਨੇ, ਇਹਦੀ ਮਦਦ ਕਰ ਰਹੀ ਹੈਗੀ ਆ, ਪਰ ਇਹਨਾਂ ਦਾ ਕਹਿਣਾ ਹੈ ਕਿ ਜੋ ਬੰਨ੍ਹ ਆ ਉਹ ਬਣਾਇਆ ਜਾਵੇ ਤਾਂ ਜੋ ਹਰੀ ਇਹ ਸਮੱਸਿਆ ਆਉਂਦੀ ਆ, ਧਾਰਾਂ ਦੇ ਨਜ਼ਦੀਕ ਜਿਹੜਾ ਬੰਨ੍ਹ ਬਣਦਾ ਉਹ ਬਣ ਜਾਵੇ ਤੇ ਇਹ ਸਮੱਸਿਆ ਨਹੀਂ ਆਉਂਦੀ।
हमको सर यहाँ 3 दिन हो गए सर अभी तक। हाँ, जो अभी यहाँ जो भी इनको समस्या हो रही थी, राशन पानी, वो जानवरों को लाए सर, कल दाना भी लाए, आज जो बीमार है, दवाई सर उनके लिए ला रहे सर।
कितनी टीम के मेंबर आप लेकर आए हैं?
हमारे सर यहाँ दो टीम आई पंजाब, लुधियाना पंजाब से सर। हाँ, पहले हम जम्मू के थे सर, अभी हम यहाँ लुधियाना 3 दिन हो गए सर हमको यहाँ।
पूरे पंजाब की बात करें तो आपकी टीमें लगी हो, कैसे हालात हैं अभी?
सर, यहाँ के तो काफी हालत खराब है सर इस इलाके की।
और लेकिन जो भी हमसे हो रहा सर, गवर्नमेंट की तरफ से हम लोग सर पूरा हेल्प कर सर इन लोगों का।
पानी पहले से ज्यादा हुआ कि?
आज थोड़ा ज्यादा हुआ सर कल से। कल थोड़ा कम था, आज थोड़ा ज्यादा हो गया सर आज।
ਤਸਵੀਰਾਂ ਵਿੱਚ ਦਿਖਾਇਆ ਤੁਹਾਨੂੰ ਕਿਸ ਤਰ੍ਹਾਂ ਰੈਸਕਿਊ ਕੀਤਾ ਜਾ ਰਿਹਾ ਹੈਗਾ ਅਤੇ ਉਹ ਅੰਦਰ ਦੇ ਹਾਲਾਤ ਨੇ, ਲੋਕੀ ਕੀ ਮੰਗ ਕਰ ਰਹੇ ਨੇ, ਕਿਵੇਂ ਦਾ ਹੋਣਾ ਚਾਹੀਦਾ, ਪਰ ਬਾਹਰਲੀਆਂ ਤਸਵੀਰਾਂ ਵਿੱਚ ਦਿਖਾਈਆਂ ਤੇ ਲਗਾਤਾਰ ਜਿਹੜਾ ਪਾਣੀ ਹੈ ਇੱਥੇ ਵਧਦਾ ਜਾ ਰਿਹਾ ਹੈਗਾ। ਕਾਵਾਂ ਵਾਲੇ ਪੁਲ ਜਿਹੜਾ ਹੈਗਾ ਉਸ ਦੇ ਨਜ਼ਦੀਕ ਪਿੰਡ ਨੇ ਸਾਰੇ 15 ਦੇ ਕਰੀਬ, ਉਹ ਡੁੱਬ ਚੁੱਕੇ ਨੇ। Fazilka ਜ਼ਿਲ੍ਹਾ ਪੈਂਦਾ ਹੈਗਾ ਤੇ ਸਰਕਾਰ ਅੱਗੇ ਵੀ ਗੁਹਾਰ ਹੈ ਕਿ ਸਰਕਾਰ ਇਹਨਾਂ ਦੀ ਫਰਿਆਦ ਸੁਣੇ। ਹਾਲਾਂਕਿ ਲੋਕ, ਸਮਾਜ ਸੇਵੀ ਲੋਕ ਰਾਸ਼ਨ ਪਾਣੀ ਇਹਨਾਂ ਤੱਕ ਪਹੁੰਚਾ ਰਹੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪਾਣੀ ਥੱਲੇ ਪੈਂਦਾ ਤਾਂ ਉਸ ਸਮੇਂ ਜਿਹੜਾ ਹੈਗਾ ਫਸਲਾਂ ਤਬਾਹ ਹੋਈਆਂ, ਤਾਂ ਇੱਥੇ ਘਰਾਂ ਦੇ ਵਿੱਚੋਂ ਗਾਰ ਕੱਢਣ ਲਈ, ਹੋਰ ਗਾਰ ਕੱਢਣ ਲਈ ਕਾਫੀ ਲੋੜ ਪਵੇਗੀ। ਉਸ ਸਮੇਂ ਵੀ ਜਿਹੜੇ ਲੋਕਾਂ ਨੂੰ ਇੱਥੇ ਆਉਣ ਦੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਲੋਕ ਉਦੋਂ ਆਉਣ ਤੇ ਜਿਹੜਾ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਅਤੇ ਜੋ ਇਹਨਾਂ ਦਾ ਸਹੀ ਜਿਹੜਾ ਜੀਵਨ ਆ ਬਤੀਤ ਕਰ ਸਕਣ।